ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਜਿਹੜੀ ਆਪਾਂ ਵੀਡੀਓ ਕਵਰ ਕਰ ਰਹੇ ਆ, ਵੀਰ ਆਪਣੇ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਹੈਗੇ। ਬਰਾੜ ਬਾਈਆਂ ਦਾ ਪਿੰਡ ਹੈਗਾ ਰੋੜੀ, ਰੋੜੀ ਪਿੰਡ ਆ। ਸਰਸੇ ਨੂੰ ਜਦੋਂ ਆਪਾਂ ਜਾਂਦੇ ਆ ਨਾ, ਆਪਣਾ ਹਰਿਆਣੇ ਬਾਰਡਰ ਤੇ ਪਿੰਡ ਹੈਗਾ ਰੋੜੀ ਕਪੂਰ। ਇਹ ਹਰਿਆਣੇ ਦੇ ਵਿੱਚ ਪੈ ਗਿਆ ਪਿੰਡ ਨਾ, ਆਪਣੇ ਪੰਜਾਬ ਦੇ ਵਿੱਚ ਹੀ ਪੈਂਦਾ, ਆਖਰੀ ਪਿੰਡ ਆ ਬਾਰਡਰ ਤੇ ਜਮਾ। ਤੇ ਬਾਈਆਂ ਦਾ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ, ਅੱਸੀ ਪੰਜ ਸੌ ਸਤਾਨਵੇਂ ਉਣੰਜਾ ਨੌ ਸੌ ਸਤਾਹਠ, ਅੱਸੀ ਪੰਜ ਸੌ ਸਤਾਨਵੇਂ ਉਣੰਜਾ ਨੌ ਸੌ ਸਤਾਹਠ ਬਾਈਆਂ ਦਾ ਮੋਬਾਈਲ ਨੰਬਰ ਆ। ਸਾਹਮਣੇ ਸਕਰੀਨ ਤੇ ਆਪਾਂ ਵੀਰ ਦੇਖ ਰਹੇ ਆ, ਡਿੱਗ ਦਾ ਕੰਮ ਕਰ ਰਿਹਾ। ਖੂਹੀ ਇਹਨੂੰ ਕੱਚੀ ਪੱਟ ਕੇ ਪੱਕੀ ਕਰਕੇ ਦਿੰਦੇ ਹੈਗੇ। ਜਿਵੇਂ ਆਪਣੇ ਘਰ ਭੀੜੇ ਹੁੰਦੇ ਆ, ਖੇਤਾਂ 'ਚ ਘਰ ਹੁੰਦਾ, ਜਾਂ ਆਪਣਾ ਮੰਨ ਕੇ ਚੱਲੋ ਵੀ ਘਰ ਘਰ ਵਾਲੀ ਜਗ੍ਹਾ ਆਪਣੀ ਹੁੰਦੀ ਆ, ਬਾਹਰ ਆਪਣਾ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਹੁੰਦਾ ਆਪਣੇ ਕੋਲ। ਹੁਣ ਉਹ ਦੇਖੋ ਵੀਰਾਂ ਨੇ ਖੂਹੀ ਪੱਟੀ ਆ, ਪੱਟ ਕੇ ਖੂਹੀ ਨੂੰ ਆਹ ਆਪਦੇ ਘੜੇ ਬਣੇ ਬਣਾਏ ਨਾਲ ਲੈ ਕੇ ਆਉਂਦੇ ਆ। ਸੁਬਾਹ ਆਉਂਦੇ ਆ ਤੇ ਸ਼ਾਮ ਤੱਕ ਕਲੀਅਰ ਕਰਕੇ ਦੇ ਜਾਂਦੇ ਆ। ਜੇਕਰ ਤੁਸੀਂ ਪੱਚੀ ਫੁੱਟ ਪਟਾਉਣੀ ਆ, ਤੀਹ ਫੁੱਟ ਪਟਾਉਣੀ ਆ, ਆਪਦਾ ਸਮਾਨ ਬਾਈ ਨਾਲ ਲੈ ਕੇ ਆਉਂਦੇ ਆ। ਨੰਬਰ ਵੀਰਾਂ ਦਾ ਸਕਰੀਨ ਤੇ ਚੱਲ ਰਿਹਾ, ਅੱਸੀ ਪੰਜ ਸੌ ਸਤਾਨਵੇਂ ਉਣੰਜਾ ਨੌ ਸੌ ਸਤਾਹਠ ਬਾਈਆਂ ਦਾ ਮੋਬਾਈਲ ਨੰਬਰ ਆ। ਸੋ ਆਹ ਦੇਖੋ ਕੜੇ ਵੀਰ ਪਾ ਰਹੇ ਆ। ਇਹ ਫੁੱਟ ਬਾਈ ਫੁੱਟ ਦਾ ਇਹਨਾਂ ਕੋਲ ਕੜਾ ਹੁੰਦਾ ਹੈਗਾ ਆ, ਨਾਲ ਇਹਨਾਂ ਦੇ ਰੱਸਾ ਵਗੈਰਾ ਸਾਰਾ, ਗੱਡੀ ਪ੍ਰਬੰਧ ਸਾਰਾ ਕੁਝ ਆਪਦਾ ਵੀਰ ਨਾਲ ਲੈ ਕੇ ਆਉਂਦੇ ਆ। ਸੋ ਆਹ ਦੇਖੋ ਕੜੇ ਰੱਖ ਰਹੇ ਆ ਸਾਰੇ, ਮੰਨ ਕੇ ਚੱਲੋ ਪੰਦਰਾਂ ਤੋਂ ਵੀਹ ਮਿੰਟਾਂ 'ਚ ਇਹਨੂੰ ਪੱਕੀ ਕਰ ਦਿੰਦੇ ਆ। ਇਹ ਨਹੀਂ ਗੱਲ ਵੀ ਖੂਹੀ ਪੱਟੀ ਗਈ ਵੀ ਬਾਰਸਾਂ ਹੋ ਗਈਆਂ ਵੀ ਢੈਗ ਡੈਗ ਪੈਣਗੇ, ਜਾਂ ਹੁਣ ਆਪਾਂ ਬਾਥਰੂਮਾਂ ਦੀ ਖਾਤਰ ਖੂਹੀ ਪਟਾਉਣੀ ਆ, ਤਾਂ ਵੀ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਇਹਨਾਂ ਦੀ ਵੀਡੀਓ ਆਪਾਂ ਸ਼ਹਿਣੇ ਪਿੰਡ ਜਟਾਣੇ ਕੋਠੇ 'ਚ ਪਾ ਕੇ ਵੀ ਆਏ ਸੀ ਵੀਰਾਂ ਦੀ। ਸੋ ਅੱਜ ਮਹੀਨਾ ਹੋ ਗਿਆ, ਵੀਰ ਕਹਿੰਦਾ ਯਾਰ ਕਰੀ ਦੁਬਾਰੇ ਹੋਰ ਕਿਰਪਾ ਕਰਦੇ। ਸੋ ਵੀਰ ਮਜ਼ਦੂਰੀ ਦਾ ਮਿਹਨਤ ਦਾ ਕੰਮ ਕਰਦੇ ਹੈਗੇ, ਤਾਂ ਆਪਾਂ ਕਿਹਾ ਵੀ ਕੋਈ ਚੱਕਰ ਨਹੀਂ, ਇੱਕ ਦੁਬਾਰੇ ਫੇਰ ਸ਼ੇਅਰ ਕਰ ਦਿੰਦੇ ਆ। ਸੋ ਦੇਖੋ ਪ੍ਰੋਪਰ ਖੂਹੀ ਪੱਟ ਕੇ ਐ ਕੜਾ ਬਣਾ ਕੇ ਜਮਾਂ ਸੂਤ ਦਾ ਫਰਕ ਨਹੀਂ ਪੈਣ ਦਿੰਦੇ, ਕਿਉਂਕਿ ਜਿਹੜੀ ਕਾਰਾਗਰੀ ਡੇਲੀ ਬੰਦਾ ਕੰਮ ਕਰਦਾ, ਉੱਥੇ ਬੰਦੇ ਦਾ ਹੱਥ ਟਿਕ ਜਾਂਦਾ। ਸੋ ਦੇਖੋ ਜਮਾਂ ਨਾਲ ਨਾਲ ਐ ਰਲਦੀ ਮਿਲਦੀ, ਐਂ ਲੱਗਦਾ ਜਿਵੇਂ ਤਿੰਨ ਸੌ ਫੁੱਟ ਤੱਕ ਪੱਟੀ ਹੁੰਦੀ ਆ। ਤੁਸੀਂ ਪੱਚੀ ਫੁੱਟ ਤੱਕ ਪਟਾਉਣੀ ਆ, ਤੀਹ ਫੁੱਟ ਤੱਕ ਪਟਾਉਣੀ ਆ, ਉਹ ਜਿਹਾ ਵੀਰ ਰੇਟ ਕਰ ਲੈਣਗੇ। ਕੋਈ ਬਾਹਲਾ ਵੀ ਨਹੀਂ ਵੀਰਾਂ ਦਾ, ਵਾਜਬ ਰੇਟ ਹੁੰਦਾ ਹੈਗਾ। ਸਾਰਾ ਸਮਾਨ ਵੀਰ ਲੈ ਕੇ ਆਉਂਦੇ, ਇੱਕ ਦਿਨ ਦੋ ਦਿਨ ਪਹਿਲਾਂ ਗੱਲ ਕਰ ਲਓ ਬਾਈਆਂ ਨੇ ਤੁਹਾਨੂੰ ਜੋ ਟਾਈਮ ਦੇਤਾ, ਗੱਡੀ ਆਪਦੀ ਨਾਲ ਲੈ ਕੇ ਆਉਂਦਾ। ਸੋ ਦੁਬਾਰੇ ਫਿਰ ਦੇਖੋ ਹੋਰ ਥਾਂ ਕੰਮ ਸ਼ੁਰੂ ਕਰਤਾ ਬਾਈਆਂ ਨੇ। ਬਾਈਆਂ ਦਾ ਰੂਟੀਨ ਦਾ ਕੰਮ ਹੀ ਇਹ, ਜਦੋਂ ਮਰਜ਼ੀ ਜਿੱਥੋਂ ਮਰਜ਼ੀ ਵੀਰ ਫੋਨ ਲਾਵੇ, ਨੰਬਰ ਬਾਈਆਂ ਦਾ ਚੱਲ ਰਿਹਾ, ਵਾਜਬ ਰੇਟ ਹੁੰਦਾ। ਆਪਾਂ ਬਾਈਆਂ ਦੇ ਕੋਲੇ ਖੜ੍ਹ ਕੇ ਵੀਡੀਓ ਵੀ ਬਣਾ ਕੇ ਆਏ ਹੈਗੇ। ਸੋ ਵੀਰਾਂ ਨਾਲ ਜ਼ਰੂਰ ਸੰਪਰਕ ਕਰਿਓ। ਹੁਣ ਜਿਵੇਂ ਆਹ ਖੂਹੀ ਪੱਟਦੀ ਬਾਈ ਕਹਿੰਦੇ ਤੀਹ ਫੁੱਟ, ਅੱਗੇ ਲੋਕ ਕਹਿੰਦੇ ਸੀ ਕਿ ਰੋੜੇ ਸੁੱਟ ਦੋ ਥੱਲੇ, ਬਰੇਤੀ ਤੇ ਕਰਕੇ ਸੱਟ ਦਿੰਦੇ ਆ। ਜਿਵੇਂ ਘਰ ਦਾ ਪਾਣੀ ਹੈਗਾ, ਘੱਟੋ ਘੱਟ ਕਹਿੰਦੇ ਪੰਜ ਸਾਲ ਦੀ ਸਾਡੀ ਗਾਰੰਟੀ ਹੈ ਜਮਾਂ। ਸੋ ਹੈ ਲਾਈਫ ਟਾਈਮ ਦੀ। ਤੇ ਜਦੋਂ ਆਪਾਂ ਬਰਸਾਤ ਤੋਂ ਬਿਨਾਂ ਘਰੇਲੂ ਪਾਣੀ ਇਹਦੇ ਵਿੱਚ ਵਰਤਣਾ, ਜਿਵੇਂ ਪੰਜ ਸੱਤ ਘਰੇ ਪਸ਼ੂ ਰੱਖੇ ਵੇ ਆਪਣੇ, ਬਾਥਰੂਮ ਦਾ, ਰਸੋਈ ਦਾ ਪਾਣੀ ਹੋ ਜਾਂਦਾ। ਸੋ ਜਿੰਨਾ ਮਰਜ਼ੀ ਵੀਰ ਕਹਿੰਦਾ ਪਾਈ ਚੱਲੋ, ਕਿਧਰੇ ਜਬਕਦਾ ਨਹੀਂ। ਇਹ ਮੇਨ ਗੱਲ ਜਿਹੜੇ ਕੜੇ ਪੈ ਰਹੇ ਆ ਨਾ, ਅੱਗੇ ਕੀ ਹੁੰਦੇ, ਕੱਚੀ ਖੂਹੀ ਪੱਟ ਦਿੰਦੇ ਸੀ। ਸੋ ਆਹ ਜਿਹੜੇ ਕੜੇ ਰਿੰਗ ਪੈ ਗਏ, ਇਹ ਸੀਮੈਂਟ ਬਜਰੀ ਦੇ ਗੋਲ ਕੜੇ ਹੈਗੇ, ਇਹ ਪੱਕੀ ਨਿਸ਼ਾ ਹੀ ਹੋ ਗਈ ਜਮਾਂ। ਸੋ ਕਿਧਰੇ ਨਹੀਂ ਚੀਜ਼ ਹਿਲਦੀ ਹੈ। ਤੁਸੀਂ ਤੁਹਾਨੂੰ ਵੀਰਾਂ ਨਾਲ ਜ਼ਰੂਰਤ ਆ ਖੂਹੀ ਵਗੈਰਾ ਪਟਾਉਣੀ ਆ ਤਾਂ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇ।